ਦੇਖੋ ਗੱਲ ਇਹ ਆ ਸਾਡੀਆਂ ਆਮ ਆਦੀ ਪਾਰਟੀ ਦੀ ਸਰਕਾਰ ਨੇ ਬਹੁਤ ਕੰਮ ਕੀਤੇ ਆ ਬਹੁਤ ਕਮਾਦੀਆਂ ਡਿਲੀਵਰੀਜ਼ ਦਿੱਤੀਆਂ ਨੇ ਭਾਵੇਂ ਉਹ ਮੁਲਾਕਲੀ ਨੇ ਭਾਵੇਂ 300 ਯੂਨਟ ਬਿਜਲੀ ਫ੍ਰੀ ਹੈ ਭਾਵੇਂ ਕੀ ਕਹਿੰਦੇ ਸਕੂਲ ਆਫ ਐਮਿਨੈਂਸਾ ਸੁਰੱਖ ਸੜਕ ਸੁਰੱਖਿਆ ਫੋਰਸ ਆ ਬਹੁਤ ਤੁਹਾਡੇ ਨੌਕਰੀਆਂ ਨੇ ਔਰ ਸਾਡੇ ਜਿਹੜਾ ਥਰਮਲ ਪਲਾਂਟ ਲੋਕ ਸਰਕਾਰ ਪੁਰਾਣੀਆਂ ਸਰਕਾਰਾਂ ਜਿਹੜੀਆਂ ਸੀ ਆਪਣੀਆਂ ਵੇਚ ਕੇ ਜ਼ਮੀਨਾਂ ਤਾਂ ਚਲਾਉਂਦੀ ਸੀ ਪੁਰਾਣਾ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਆਪਣਾ ਚਲਾ ਕੇ ਮਾਨ ਸਾਹਿਬ ਨੇ ਉਹਨੂੰ ਮਤਲਬ ਤਿਆਰ ਕਰ ਰਹੇ ਨਹੀਂ ਮ ਕਮਾਵਲੋ ਕੋਈ ਕਮਿਨਿਟੀ ਕਮੀ ਰਹੀ ਹੈ ਸਾਡੇ ਲੁਧਿਆਣੇ ਦੇ ਪ੍ਰਸ਼ਾਸਨ ਵੱਲੋਂ ਸਿੱਧੇ ਤੌਰ ਤੇ ਕਿਉਂਕਿ ਇਕਤਾ ਸਭ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਵੱਲੋਂ ਟਾਈਮ ਹੀ ਗਲਤ ਸੀਗਾ 7 ਤੋਂ 4 ਇੰਨੀ ਸਰਦੀ ਦੇ ਵਿੱਚ 7 ਵਜੇ ਤੋਂ ਲਵਾਗੇ ਜੇ ਇਹ 8 ਵਜੇ ਤੋਂ 5 ਵਜੇ ਦਾ ਜਾਂ 9 ਵਜੇ ਤੋਂ 6 ਵਜੇ ਤੱਕ ਦਾ ਟਾਈਮ ਦਿੰਦੇ ਮੇਰੇ ਹਿਸਾਬ ਨਾਲ ਉਹ ਬਹੁਤ ਵਧੀਆ ਟਾਈਮ ਸੀ ਵੋਟਰਾਂ ਨੇ ਜਿਆਦਾ ਤੋਂ ਜਿਆਦਾ ਜਿਹੜੀ ਸਾਡੀ ਪਰਸੈਂਟੇਜ ਵੋਟ ਕਾਸਟ ਹੋਈ ਹੈ ਘੱਟ ਹੋਈ ਹੈ ਉਹਦਾ ਕਾਰਨ ਹੀ ਇਹ ਹੈ ਵੀ ਉੱਥੇ ਟਾਈਮ ਦੇ 2 ਘੰਟੇ ਸਵੇਰੇ ਕੋਈ ਵੀ ਨਹੀਂ ਸਰਦੀ ਚ ਵੋਟਰ ਨਹੀਂ ਉੱਠ ਕੇ ਬੋਟ ਪਾਣ ਜਾਂਦਾ ਹੈਗਾ ਸੈਕੰਡਲੀ ਸਾਡੇ ਪ੍ਰਸ਼ਾਸਨ ਨੇ ਜਿੰਨੀਆਂ ਸਾਡੀਆਂ ਵੋਟਰ ਸੂਚੀਆਂ ਸੀ ਪੂਰੇ ਹਲਕਿਆਂ ਦੀਆਂ ਸਾਰਿਆਂ ਦੀਆਂ ਉਹਦੇ ਵਿੱਚ ਮਤਲਬ ਐਨੇ ਬੇਰੁਖੀ ਦੇ ਤਰੀਕੇ ਨਾਲ ਉਹ ਤਿਆਰ ਕੀਤੀਆਂ ਗਈਆਂ ਸੀਗੀਆਂ ਉਹ ਵੋਟਰ ਸੂਚੀਆਂ ਜਿੱਚ ਕਈਆਂ ਦੀਆਂ ਜਿੰਦਿਆਂ ਬੰਦਿਆਂ ਦੀਆਂ ਵੋਟਾਂ ਹੀ ਕੱਟਤੀਆਂ ਔਰ ਮਰੇ ਨਹੀਂ ਬੁਟਾ ਵਿੱਚ ਡਿਲੀਟਡ ਮੇ ਕੋਲ ਔਰ ਔਨ ਰਿਕਾਰਡ ਪ੍ਰੂਫ ਹੈਗਾ ਔਰ ਇਵਨ ਮੈਂ ਆਪਣੀ ਵਾਰਡ ਤੋਂ ਐਗਜ਼ਾਮਪਲ ਦੇ ਰਿਹਾ ਮੇਰੀ ਵਾਰਡ ਦੀਆਂ ਤਕਰੀਬਨ ਹਯਾ 1500 ਵੋਟ ਜਿਹੜੀ ਸੀ ਉਹ ਸੈਗਰੀਗੇਟ ਕਰਤੀ ਕੋਈ ਕਿਸੇ ਵਾਰਡ ਸੁਰਤੀ ਕੋਈ ਕਿਸੇ ਵਾਰਡ ਸੁਰਤੀ ਕੋਈ ਕਿਸੇ ਵਾਰਡ ਕਿਸੇ ਪੂਸ ਸੁਰਤੀ ਮਤਲਬ ਇਸ ਤਰੀਕੇ ਨਾਲ ਬੈਨੇਜਮੀਆ ਨਾ ਕਮ ਹੋਇਆ ਜਿਹਦੇ ਕਰਕੇ ਜਿਹੜਾ ਪਾਸਟਾ ਵੋਟ ਕਾਸਟ ਹੋਈ ਹੈ 41% ਦੇ ਕਰੀਬ 44% ਦੇ ਕਰੀਬ ਹੋਈ ਹੈ ਜਿਹੜੀ ਕਿ ਆਮ ਮੇਰੀ ਵਾਰਡ ਤੇ ਆਮ ਲੁਧਿਆਣੇ 65% ਤੱਕ ਵੋਟ ਜਾਂਦੀ ਹੈ ਉਹ ਉਸ ਤੋਂ ਇਲਾਵਾ ਪਰਚੇ ਨਹੀਂ ਵੰਡੀਆਂ ਬੀਐਲਓਜ਼ ਨੇ ਨਹੀਂ ਤਾਂ ਪਰਚੀਆਂ ਵੰਡਣਾ ਬੀਐਲਓ ਦਾ ਕੰਮ ਹਰ ਵਾਰਡ ਦੇ ਵਿੱਚ ਕੋਈ ਪਰਚੀ ਇੰਪੋਰਟ ਨਹੀਂ ਕਰਾਈ ਕੋਈ ਵੰਡੀ ਨਹੀਂ ਜਿਹੜੀਆਂ ਅਸੀਂ ਜਿੰਦੀਆਂ ਸਾਡੇ ਕੋਲ ਅਸੀਂ ਮਤਲਬ ਸਾਡੇ ਕੋਲ ਬਾੜ ਚਾ ਰਹੀਆਂ ਸੀ ਆ ਉਹ ਲਿਸਟ ਦੇ ਮੁਤਾਬਕ ਉਹ ਕੀਤੀਆਂ ਥਰਡ ਸਭ ਤੋਂ ਵੱਡੀ ਗੱਲ ਜਦੋਂ ਇਹਨਾਂ ਨੂੰ ਅਸੀਂ ਕਿਹਾ ਵੀ ਸਰ ਤੁਸੀਂ 2024 ਦੀ ਲਿਸਟ ਜਿਹੜੀ ਪਾਰਲੀਮੈਂਟ ਦੀ ਲੇਟੈਸਟ ਉਹ ਲਾਓ ਕਾਰਪੋਰੇਸ਼ਨ ਚ ਇਹਨਾਂ ਨੇ ਉਹ ਨਹੀਂ ਲਗਾਈ ਇਹਨਾਂ ਨੇ 2023 ਦੀ ਲਗਾਈ ਔਰ ਉਹਦੇ ਵਿੱਚ ਮਤਲਬ ਇੰਨੀਆਂ ਗਲਤੀਆਂ ਸੀਗੀਆਂ ਇਹਨਾਂ ਨੇ ਬਿਨਾ ਗਲਤੀਆਂ ਚੈੱਕ ਕੀਤੇ ਔਰ ਕੀਤੀਆਂ ਉਸ ਤੋਂ ਇਲਾਵਾ ਇੱਕ ਹੋਰ ਹੈਰਾਨੀ ਗੱਲ ਹੈ ਔਰ ਜਿਹੜੀ ਡਿਲੀਟਡ ਕੀਤੀਆਂ ਲਿਸਟਾਂ ਨੇ ਉਹ ਸਪਲੀਮੈਂਟ ਜਿਹੜੀ ਲੈ ਸੀਗੀ ਉਹ ਸਾਨੂੰ ਵੋਟਰ ਸੂਚੀ ਵਿੱਚ ਦਿੱਤੀ ਨਹੀਂ ਗਈ। ਉਹ ਅੰਦਰ ਸਿਰਫ ਸਿਰਫ ਪ੍ਰੈਜ਼ਾਈਡਿੰਗ ਅਫਸਰ ਨੂੰ ਦਿੱਤੀ ਗਈ ਨਾ ਕਿ ਸਾਨੂੰ ਫੜਾਈ ਗਈ। ਤੇ ਜਦੋਂ ਸਾਡਾ ਬੰਦਾ ਅੰਦਰ ਵੋਟ ਪਾਣ ਜਾਂਦਾ ਸੀ ਉਹ ਕਹਿੰਦੇ ਜੀ ਤੁਹਾਡਾ ਵੋਟ ਡਿਲੀਟ ਹੋ ਗਈ। ਉਹ ਕਹਿੰਦਾ ਯਾਰ ਮੈਂ ਇੱਥੇ ਰਹਿ ਗਿਆ। ਚਲੋ ਮੈਨੂੰ ਆਪਣੇ ਘਰ ਮੈਂ ਤੁਹਾਨੂੰ ਘਰ ਲੈ ਚੱਲਦਾ। ਮਤਲਬ ਫਿਰ ਚੌਥੀ ਗੱਲ ਜਿਹੜਾ ਇੱਕ ਆਪਣਾ ਡੀਜੀ ਲਾਕ ਹੁੰਦਾ ਹੈਗਾ ਲਾਕਰ ਸਿਸਟਮ ਜਿਹੜਾ ਕਿ ਗਵਰਨਮੈਂਟ ਆਫ ਇੰਡੀਆ ਦਾ ਅਪਰੂਵਡ ਹੈ ਜਿੱਚਾ ਆਪਾਂ ਸਾਰਾ ਆਪਣਾ ਡਾਕੂਮੈਂਟਸ ਲੀਗਲ ਡਾਕੂਮੈਂਟਸ ਰੱਖਦੇ ਆ ਉਹ ਨਹੀਂ ਮੰਨੇ ਇਹਨਾਂ ਨੇ। ਮੇਰੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਮਤਲਬ ਉਹਨਾਂ ਨੇ ਫੇਰ ਇੱਕ ਪ੍ਰੈਜ਼ਾਈਡਿੰਗ ਅਫਸਰ ਨੂੰ ਕਿਹਾ ਪਰ ਮੇਰਾ ਖਿਆਲ ਹੈ ਉਹਨਾਂ ਨੇ ਡੀਸੀ ਸਾਹਿਬ ਨੂੰ ਵੀ ਔਨਰ ਨਹੀਂ ਕੀਤਾ ਉਸ ਤੋਂ ਬਾਅਦ ਉਹ ਬੋਟਾ ਕਾਸਟ ਨਹੀਂ ਹੋਈਆ ਫੇਰ ਥਰਡ ਸਭ ਤੋਂ ਵੱਡੀ ਜਿਹੜੀ ਗੱਲ ਹੋਈਆ ਜਿਹੜਾ ਉੱਥੋਂ ਦਾ ਪ੍ਰੈਜ਼ਾਈਡਿੰਗ ਅਫਸਰ ਉੱਥੋਂ ਦੇ ਜਿਹੜੇ ਅੰਦਰਲੇ ਲੋਕ ਸੀਗੇ ਬਿਲਕੁਲ ਬੇਰੁਖੇ ਮਿਸਬਿਹਵ ਹਰੇਕ ਵੋਟਰ ਨਾ ਕਰਦੇ ਸੀ ਹਰੇਕ ਵੋਟਰ ਨਾ ਮਤਲਬ ਮੈਂ ਹੈਰਾਨ ਆ ਵੀ ਇਹ ਕੀ ਹੋ ਰਿਹਾ ਸਾਡੀ ਸਰਕਾਰ ਦੇ ਵਿੱਚ ਇਹ ਮਤਲਬ ਸਾਡੀ ਸਰਕਾਰ ਦਾ ਅਕਸ਼ ਖਰਾਬ ਕਰ ਰਹੇ ਨੇ ਲੋਕ ਇਹਨਾਂ ਨੂੰ ਬਿਲਕੁਲ ਵੀ ਡਰ ਖੌਫ ਨਹੀਂ ਹੈਗਾ ਵੀ ਅਸੀਂ ਸਰਕਾਰ ਦੇ ਅਸੀਂ ਕਰਮਚਾਰੀ ਆ ਅਫਸਰ ਆ ਵੀ ਅਸੀਂ ਜਿਸ ਸਰਕਾਰ ਦੇ ਵਿੱਚ ਨੌਕਰੀ ਕਰਦੇ ਆ ਵੀ ਸਾਨੂੰ ਉਸ ਸਰਕਾਰ ਦਾ ਡਰੀ ਹੈ ਨਹੀਂ ਇਹਨਾਂ ਨੇ ਸਰਕਾਰ ਸਾਡੀ ਦੀ ਮਾਨ ਸਾਹਿਬ ਦੀ ਛਵੀ ਸਾਡੀ ਛਵੀ ਸਾਡੇ ਕੇਜਰੀਵਾਲ ਸਾਹਿਬ ਦੀ ਛਵੀ ਦੇ ਵਿੱਚ ਪੌਂਡ ਚ ਕੋਈ ਕਸਰ ਨਹੀਂ ਛੱਡੀ ਨੀ ਤੁੰਬਲ ਹੋਣ ਚ ਤੇ ਇਸ ਕਰਕੇ ਜੋ ਸਾਡੇ ਅੱਜ ਅਸੀਂ ਰਿਜ਼ਲਟ ਦੇਖ ਰਹੇ ਹਾਂ 40 ਤਾਂ ਦੱਸਦੇ ਜੋ ਅੱਜ 41 ਸੀਟਾ ਦਾ ਆਨ ਦਾ ਘਟ ਕਾਰਨ ਇਹ ਲੋਕ ਨੇ ਇਹ ਲੋਕ ਨੇ ਲੋਕ ਬਿਲਖ ਦੇ ਰੇ ਰੋਂਦੇ ਰੇ ਵੀ ਛਾੜੀਆਂ ਵੋਟਾਂ ਜੀ ਪਾਓ ਕਿੱਥੇ ਪਾਈਏ ভোটার ਸੂਚੀ ਚੋਂ ਨਾਲ ਲਾਈਨ ਸਰ ਉਹ ਕੋਈ ਸਾਬਾ ਨਗਰ ਪਾਤੀ ਕੋਈ ਫੈਪੋ ਵਾਲ ਪਾਤੀ ਮਤਲਬ ਇਸ ਤਰੀਕੇ ਨਾਲ ਜੀ ਇਹ ਬਹੁਤ ਬੇਨਿਜਮੀਆਂ ਦੇ ਨਾਲ ਇਹ ਹੋਈਆ ਗੱਲ ਬਿਲਕੁਲ ਇਸ ਚੀਜ਼ ਦੀ ਬਾਰੀ ਨਿੰਦਾ ਕਰਦਾ ਇਹਨਾਂ ਦਾ ਆਮ ਤੇ ਵਿਰੋਧੀ ਤੇ ਸਵਾਲ ਚੁੱਕਦਾ ਜੀ ਕਹਿੰਦਾ ਸਰਕਾਰ ਵੱਲੋਂ ਕੀਤਾ ਗਿਆ ਵਾਡ ਬੰਦੀ ਤਬਦੀਲ ਕੀਤੀ ਗਈ ਹੈ ਤੇ ਦੇਖੋ ਸਰਕਾਰ ਹਮੇਸ਼ਾ ਮੇਰੀ ਗੱਲ ਸੁਣੋ ਸਾਡੇ ਮੇਰੇ ਹਲਕਾ ਵੈਸਟ ਚ ਲਾ ਲੋ ਮੈਂ ਆਪਣੀ ਐਗਜ਼ਾਮਪਲ ਦਊਗਾ ਬਾਹਰ ਦਾ ਮੈਨੂੰ ਨਹੀਂ ਪਤਾ ਮੇਰੇ ਹਲਕਾ ਵੈਸਟੇਚ ਇੱਕ ਵੀ ਵਾਇਲੈਂਸ ਹੋਈ ਇੱਕ ਵੀ ਬੂਥ ਕੈਪਚਰਿੰਗ ਹੋਈ ਜੇ ਮੈਂ ਆਪਣੀ ਘਰ ਦੀ ਵਾਰਡ ਹਾਰਿਆ ਤੇ ਕਿਉਂ ਸਰਕਾਰ ਦੀ ਅਸੀਂ ਅਕਸ਼ੀ ਖਰਾਬ ਕਰਨੀ ਹੈ ਅਸੀਂ ਅਸੀਂ ਲੋਕਾਂ ਨੂੰ ਸਹੀ ਰਾਹ ਦਿਖਾਣ ਵਾਲੇ ਲੋਕ ਅਸੀਂ ਬੂਥ ਕੈਪਚਰਿੰਗ ਕਰਾਂਗੇ ਅਸੀਂ ਹਾਰਨਾ ਮਨਜ਼ੂਰ ਆ ਜਿੱਤਿਆ ਹੋਇਆ ਬੰਦਾ ਜੋ ਲੋਕਾਂ ਦੀ ਪਸੰਦ ਦਾ ਲੀਡਰ ਹੁੰਦਾ ਉਹਨੂੰ ਹੀ ਲੋਕ ਪਸੰਦ ਕਰਦੇ ਨੇ ਨਾ ਕਿ ਬੂਥ ਲੁੱਟਣ ਵਾਲੇ ਲੀਡਰਾਂ ਨੂੰ ਉਹਨਾਂ ਨੂੰ ਲੋਕ ਨੀ ਲੀਡਰ ਨਹੀਂ ਮੰਨਦੇ ਠੀਕ ਹੈ ਤੁਸੀਂ ਪ੍ਰਸ਼ਾਸਨ ਦੇ ਬਾਰ ਬਾਰ ਸਵਾਲ ਪੁੱਛਦੇ ਹੋ ਜਦੋਂ ਨੀ ਪੱਤਰ ਥੋੜਿਆ ਸੀ ਉਦੋਂ ਵੀ ਪ੍ਰਸ਼ਾਸਨ ਸਵਾਲ ਕਰਕੇ ਕੰਮ ਨਹੀਂ ਹੁੰਦੇ ਕੀ ਸਰਕਾਰ ਦੀ ਸੁੰਦੇ ਨਹੀਂ ਪ੍ਰਸ਼ਾਸਨ ਕੀ ਸਮਝ ਨਹੀਂ ਉਸ ਗੱਲ ਨੂੰ ਦੇਖੋ ਘੱਲੇ ਆ ਸਰਕਾਰ ਨੂੰ ਉਹਦੇ ਸਿੱਧੀ ਹਜ਼ਾਇਤਾਂ ਨਹੀਂ ਕਿ ਆਪਣੇ ਐਮਐਲਏ ਦੇ ਕੰਮ ਕਰੋ ਫਿਰ ਕੰਮ ਜੁੜੀ ਹੁੰਦੇ ਉਹ ਤੁਹਾਡੇ ਸਾਹਮਣੇ ਮੈਂ ਤਾਂ ਹੁਣ ਰਿਕਾਰਡ ਬੋਲ ਰਿਹਾ ਯਾਰ ਮੈਂ ਕੋਈ ਚੁਗਲੀ ਤੱਕ ਕੋਈ ਪਰਦੇ ਦਾ ਬੋਲ ਨਹੀਂ ਰਿਹਾ ਨਹੀਂ ਕਰ ਰਿਹਾ ਪ੍ਰਸ਼ਾਸਨ ਸਾਡਾ ਦੇ ਰਿਹਾ ਤੇ ਨਹੀਂ ਦੇ ਰਿਹਾ ਹੈਗਾ ਵੇ ਕਾਰਵਾਈ ਕਿਉਂ ਨਹੀਂ ਕਰਾ ਰਹੇ ਕਰਾਵਾ ਕੇ ਹੁਣ ਕੋਈ ਗੱਲ ਨਹੀਂ ਆ ਸਾਡਾ ਮੇਜ਼ ਬਣ ਜਾਗੇ ਆਵਾਦੀ ਪਾਰਟੀ ਦਾ ਮਸਲ ਕਿਵੇਂ ਹੈ ਤੇ ਕੰਬੀਨੇਸ਼ਨ ਕਿਸ ਤਰ੍ਹਾਂ ਬਣੇਗਾ ਦੱਸੋ ਮੈਨੂੰ ਯਾਰ ਕੰਬੀਨੇਸ਼ਨ ਨਾ ਜਦੋਂ ਬਣਦਾ ਹੁੰਦਾ ਨਾ ਫਿਰ ਦੱਸਿਆ ਨਹੀਂ ਹੁੰਦਾ ਮੇਰਾ ਆਮ ਆਦਮੀ ਪਾਰਟੀ ਦਾ ਹੀ ਬਣੇਗਾ ਵੀ ਜੀਪੀ ਕਾਂਗਰਸ ਦਾ ਵੀ ਚੱਲ ਰਹੀ ਹੈ ਉਹ ਵੀ ਗੱਲਬਾਤ ਸਾਹਮਣੇ ਆ ਰਹੀ ਹੈ ਜੀ 91 ਵਾਲਾ ਫਾਰਮੂਲਾ ਲਾਉਣ ਨੂੰ ਫਿਰਦੇ ਪਏ ਨੇ 91 ਆਊਟ ਡੇਟਡ ਹੋ ਰਿਹਾ ਜੀ ਹੁਣ 2025 ਚੱਲਦਾ 2091 ਤਾਂ ਸਹਲਾ ਟੈਲੀਫੋਨ ਵੀ ਨਹੀਂ ਸੀਗੇ ਹੁਣ ਤਾਂ ਤੁਹਾਡੇ ਕੋਲ ਹਰ ਚੀਜ਼ ਮਤਲਬ ਸੋਸ਼ਲ ਮੀਡੀਆ ਦਾ ਜਮਾਨਾ ਹੈ ਠੀਕ ਹੈ ਨਾ ਇਹ ਆਊਟਡੇਟਡ ਜਿਹਦਾ 91 ਤੇ ਹੁਣ ਕਿੰਨਾ 36 ਸਾਲ ਦਾ ਫਰਕ ਹੋ ਗਿਆ ਰਾਈਟ ਤੇ ਇਸ ਕਰਕੇ ਉਹ 36 ਸਾਲ ਪੁਰਾਣੀ ਚੀਜ਼ ਨੂੰ ਜਿੰਦੀ ਮਤਲਬ ਜਵਾਨ ਕਰੋ ਉਹ ਨਹੀਂ ਹੋਣੀ ਜਵਾਨੀ ਜਵਾਨੀ ਹੁੰਦੀ ਹੈ ਮਿੱਤਰਾ ਇਸ ਕਰਕੇ ਜਵਾਨ ਹੀ ਸਾਡਾ ਮੇਰ ਬਣਨਗੇ ਜਿਹੜੇ ਵੀ ਆਉਣਗੇ 25 ਸਾਲ ਦਾ ਹੀ ਬਣਨਗੇ ਚਿੰਤਾ ਲੱਗਿਆ ਆਪ ਦਾ ਕਿਸੇ ਪਾਰਟੀ ਨਾਲ ਚੱਲ ਰਿਹਾ ਦੇਖੋ ਜੀ ਇਹ ਗੱਲਾਂ ਨਹੀਂ ਹੁੰਦੀਆਂ ਇਹ ਸਾਡੀਆਂ ਪਾਰਟੀ ਹਾਈ ਲੈਵਲ ਦੀਆਂ ਗੱਲਾਂ ਨੇ ਇਹ ਚ ਸਾਡੀਆਂ ਮੇਰੀਆਂ ਆਪ ਦੀਆਂ 11 ਵੋਟਾਂ ਇੱਕ 10 ਮੇਰੇ ਕੌਂਸਲਰ ਜਿੱਤੇ ਨੇ 11 ਵੀ ਮੇਰੀ ਵੋਟਾਂ 11 ਵੋਟਾ ਪਾਰਟੀ ਦੀ ਝੋਲੀ ਚ ਅਸੀਂ ਪਾਈਆਂ ਨੇ ਜਿੱਤ ਕੇ ਉਹ ਸਾਡੀਆਂ ਉਹਨਾਂ ਦੇ ਵਿੱਚ ਪਈਆਂ ਨੇ ਬਾਕੀ ਸਾਡੇ ਬਾਕੀ ਸਤਕਾਰਯੋਗ ਐਮਐਲਏ ਸਾਹਿਬ ਤੇ ਬਾਕੀ ਸਾਰੇ ਹੋਰ ਸਾਰੇ ਤੇ ਉਹ ਕਰਕੇ ਕਰ ਰਹੇ ਆਂ ਆਪ ਦਾ ਮੇਰ ਬੰਦਾ ਤੇ ਕੌਣ ਰਹੇਗਾ ਦਾਵੇਦਾਰ ਕਿਹੜੇ ਸਾਰੇ ਚੀਜ਼ਾਂ ਮੈਨੂੰ ਨਹੀਂ ਪਤਾ ਨਹੀਂ ਦਾਵੇਦਾਰ ਦਾਵੇਦਾਰ ਤਾਂ ਮੇਰੇ ਮੇਰੇ ਤੁਹਾਡੇ ਸਹੋਤ ਤੁਹਾਡੇ ਨਾਲ ਗੱਲਬਾਤ ਹੋਈ ਨਹੀਂ ਤੁਹਾਡਾ ਉਸ ਵਿਧਾਇਕ ਹੈ ਕਿ ਉਹ ਵੀ ਪੱਲੇ ਸੀ ਮੇਰੇ ਦਾਵੇਦਾਰ ਪਹਿਲੇ ਬਣਿਆ ਕੋਈ ਹੋਰ ਆ ਗਿਆ ਜੀ ਲੇਡੀਜ਼ ਜੈਂਟਲਸ ਨਹੀਂ ਦੇਖੋ ਇਹ ਚੀਜ਼ਾਂ ਮੈਨੂੰ ਨਹੀਂ ਪਤਾ ਇਹ ਹਾਈ ਕਮਾਂਡ ਨੂੰ ਪਤਾ ਮੈਨੂੰ ਸਿਰਫ ਇਹਨਾਂ ਪਤਾ ਵੀ ਆਮ ਆਦੀ ਪਾਰਟੀ ਦਾ ਮੇਅਰ ਬਣਨਾ ਹੈ ਜਿਹੜੀ ਦੀ ਜੈਂਟਲਪਾਜੀ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਕੁਛ ਵੀ ਬਣ ਸਕਦਾ ਜਿਹੜਾ ਤੁਸੀਂ ਕਹਿੰਦੇ ਸੱਤ ਤੁਸੀਂ ਕਹਿੰਦੇ ਵੀ 10 ਮੇਰੇ ਪਲੱਸ ਮੈਂ 11 ਟੋਟਲ ਫੀਅਰ ਦੇ ਹਿਸਾਬ ਨਾਲ 95 ਪਲੱਸ 7 102 102 ਫੀਅਰ ਤੋਂ ਹਮ ਚਾਹੀਦੀ ਹੈ 52 ਦੀ ਜੀ ਪਰ ਇਹ ਕੀ ਹੈ ਕਿ ਮੇਰ ਜਿਵੇਂ ਮੇਅਰ ਦੀ ਇਲੈਕਸ਼ਨ ਦੇ ਵਿੱਚ ਐਮ ਐਲ ਏ ਦੀ ਜਿਹੜੀ ਵੋਟਿੰਗ ਰਾਈਟ ਹੁੰਦਾ ਹੈ ਬਿਲਕੁਲ 100% ਅਸੀਂ ਮੈਂਬਰ ਹਾਊਸ ਦੇ ਕਿਤੇ ਕੱਲ ਨੂੰ ਕੋਈ ਐਮ ਐਲ ਏ ਵੀ ਬਣ ਸਕਦਾ ਹੈ ਯਾਰ ਇਹ ਹਾਈ ਕਮਾਡ ਦੇ ਦੇਖਣਾ ਹੈ ਐਮਐਲਏ ਨੂੰ ਮੇਅਰ ਬਣਾਉਣ ਵਾਲੇ ਕਿ ਕੌਂਸਲਰ ਨੂੰ ਮੇਅਰ ਬਣਾਣਾ ਤੇ ਇਹ ਸਾਡਾ ਫੈਸਲਾ ਨਹੀਂ ਹੈਗਾ ਇਹ ਹਾਈ ਕਵਾਡ ਦੇ ਦੇਖਣਾ ਔਰ ਕਾਰਪੋਰੇਸ਼ਨ ਐਕਟ ਦੇਖਣਾ ਪਏਗਾ ਕਿ ਬਾਕੀ ਉਹਦੇ ਵਿੱਚ ਜਿਹੜਾ 90 ਮੈਂਬਰ ਹੈਗਾ ਫਿਰ ਤਾਂ ਬਸ ਇਹ ਕਹਿੰਦਾ ਜੇ 1976 ਐਕਟ ਦੇ ਵਿੱਚ ਕੋਈ ਇਹਨਾਂ ਸੋਧ ਕੀਤੀ ਜਿਹੜਾ ਬਾਹਰ ਚ ਵੀ ਆਇਆ 2002 ਚ ਵੀ ਐਕਟ ਆਇਆਗਾ ਉਹ ਚ ਕਾਰਪੋਰੇਸ਼ਨ ਮਿਊਨਿਸਪਲ ਕਾਰਪੋਰੇਸ਼ਨ ਐਕਟ ਨੂੰ ਚ ਦੇਖਣਾ ਪਏਗਾ ਕਿ ਵੀ ਇਹਦੇ ਵਿੱਚ ਕਿਆ ਮੇ ਆਪਣੇ ਮੇਰ ਲਈ ਐਮਐਲਏ ਜਾਂ ਕੌਂਸਲ ਕਿਹੜਾ ਡਿਜ਼ਰਵ ਕਰਦਾ ਹੈਗਾ ਐਸ ਪਰ ਐਕਟ ਐਸ ਪਰ ਰੂਲ ਹੋਏਗਾ ਉਹ ਤਾਂ ਅਜੇ ਤੱਕ ਕਿਨੇ ਹੋਇਆ ਕਿ ਐਮਐਲਏ ਨੂੰ ਮੇਰ ਤੋਂ ਉਹਨਾਂ ਪਿਛੇ VOTING ਕਿੱਤੀ ਹੋਵੇ ਦੇਖੋ VOTING ਦੀ ਗੱਲ ਹੀ ਹੁੰਦੀ ਸਾਡੇ ਤਾਂ ਮਤਲਬ ਅਸਲ ਇੱਕ ਪਾਰਟੀ ਦੇ ਹੈਗੇ ਆ ਐਨੇ ਬੰਦੇ 49 ਤਾਂ ਅਸੀਂ ਹੈਗੇ ਆ ਨਾ ਇੱਕ ਸੀਵੀਐਸ ਸਾਹਿਬ ਵੀ ਇੱਧਰ ਆਗੇ ਨੇ ਸਾਡੇ ਨਾਲ 49 ਅਸੀਂ ਹੈਗੇ ਆ ਇਸ ਟਾਈਮ ਠੀਕ ਹੈ ਨਾ ਤੇ ਕੋਈ ਗੱਲ ਨਹੀਂ ਹੋ ਜਾਏਗਾ ਕੋਈ ਵੱਡੀ ਗੱਲ ਨਹੀਂ। ਕੀ ਸਰ ਐਕਟ ਦੇ ਵਿੱਚ ਹੈ ਇਹ ਕਿ ਐਮ ਐਲ ਏ ਵੋਟ ਦਿੰਦੇ ਆ। ਬਿਲਕੁਲ ਹੈ ਸਰ ਅਸੀਂ ਮੈਂਬਰ ਹਾਊਸ ਦੇ। ਸਰ ਮੈਂਬਰ ਦੀ ਗੱਲ ਅਲੱਗ ਹੈ ਠੀਕ ਹੈ ਮੈਂ ਵੋਟ ਦੀ ਗੱਲ ਵੋਟ ਵੋਟ ਕਾਸਟ ਹੁੰਦੀ ਸਾਡੇ। ਵੋਟ ਕਾਸਟ ਹੁੰਦੀ। ਕਿ ਮਤੇ ਦੇ ਉੱਤੇ ਬਹਿਸ ਹੋਵੇ ਉੱਥੇ ਟਾਈ ਹੋਵੇ ਤਾਂ ਵੱਡੀ ਦੀ ਵੋਟ ਨਹੀਂ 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 ਸਾਡੀ ਵੋਟ ਕਾਸਟ ਹੀ ਹੁੰਦੀ ਹੈ ਜੀ। ਵੋਟ ਕਾਸਟ ਹੁੰਦੀ ਹੈ। ਕੋਈ ਕਲੀਅਰ ਨੂੰ ਚੁਰਨ ਪਿੱਛੇ ਕਾਸਟ ਹੁੰਦੀ ਹੈ ਇਹ ਮੈਨੂੰ ਅੱਜ ਤੱਕ ਕਿਉਂਕਿ ਮੈਂ ਕਈਆਂ ਨਾਲ ਜਿਹੜੇ ਪੁਰਾਣੇ ਸੈਕਟਰੀ ਦੇ ਉਹ ਵੀ ਕਹਿੰਦੇ ਨਹੀਂ ਉੱਥੇ ਨਹੀਂ ਹੁੰਦੀ। ਮਤੇ ਦੇ ਉੱਤੇ ਕੋਈ ਇਸ਼ੂ ਅੜ ਜਾਏ ਤਾਂ ਉੱਥੇ ਹ ਹੁੰਦੀ ਹੈ ਜੀ ਫੇਰ ਵੀ ਮੈਂ ਦੁਬਾਰਾ ਮੈਂ ਇਹਨੂੰ ਮਤਲਬ ਅਜੇ ਬਿਲਕੁਲ ਇਹਨੂੰ ਪੁਖਤਾ ਨਹੀਂ ਕਹਿ ਸਕਦਾ ਪਰ ਹੁੰਦੀ ਹੈ ਮੈਂ ਕਹਿ ਸਕਦਾ ਪਰ ਫੇਰ ਵੀ ਅਸੀਂ ਜਾਂਚ ਕਰਾਂਗੇ ਜੀ ਬੋਗ ਸਿੰਘ ਨੇ ਬੜੇ ਸਵਾਲ ਉਠਾਏ ਨੇ ਕਿ ਅੰਦਰ ਹੀਰਾ-ਬੇਰੀ ਹੋਈਆਂ ਨੇ ਜਾਲੀ ਵੋਟਾਪੂਟਾ ਹੀ ਲੱਗੀ ਜਿਨ੍ਹਾਂ ਨੇ ਈਵੀਐਮ ਮਸ਼ੀਨਾਂ ਨਾਲ ਹੀਰਾ-ਬੇਰੀ ਕਾਊਂਟਿੰਗ ਰੀਕਾਊਂਟਿੰਗ ਦੀ ਮੰਗ ਕੀਤੀ ਬੜਾ ਕੀ ਇਹ ਕਿਦ ਤੱਕ ਰੀਕਾਊਂਟਿੰਗ ਕਰਾਈ ਜਾਵੇ ਮੈਂ ਖੁਦ ਕਿਹਾ ਸੀ ਮੇਰੀ ਕਰਾਈ ਜਾਵੇ ਮੇਰੀ ਨਹੀਂ ਹੋਈ ਮੈਂ ਡੀਸਾ ਨੂੰ ਲਿਖ ਕੇ ਦਿੱਤਾ ਸੀ ਮੇਰੀ ਰੀਕਾਊਂਟਿੰਗ ਕਰਾਓ ਕਿ ਮੈਨੂੰ ਡਾਊਟ ਆ ਕਿਉਂਕਿ ਜਦੋਂ ਮੇਰੇ ਪੁਲਿਸ ਸਟੇਸ਼ਨ ਤੇ ਤਿੰਨਾਂ ਤਾਂ ਆਈਆਂ ਮਸ਼ੀਨਾਂ ਖੁੱਲੀਆਂ ਆਈਆਂ ਉੱਥੇ ਮੇਰੇ ਕਾਊਂਟ ਮੇਰੇ ਆਫਸਰਾਂ ਨੇ ਇੱਕ ਪੂਰੀ ਮੁੰਡੇ ਆ ਦੇ ਰਾਤ ਨੂੰ ਮੈਂ ਸ਼ਾਮ ਨੂੰ ਦੱਸਿਆ ਸਾਡੇ ਦਾ ਫਾਰਮ ਤੱਕ ਨਹੀਂ ਦਿੱਤੇਗੇ 17 ਫਾਰਮ ਤੇ ਫਿਰ ਇਹਦਾ ਮਤਲਬ ਥੋੜੀ ਸਰਕਾਰ ਚ ਥੋੜੀਆਂ ਮਸ਼ੀਨਾਂ ਨਾਲ ਹੋ ਜੀ ਫਿਰ ਤਾਂ ਤੁਹਾਡੀ ਸਰਕਾਰ ਨੇ ਹੀ ਕੁਝ ਨਾ ਕੁਝ ਕੀਤਾ ਇਹਦਾ ਮਤਲਬ ਰੋਟੇ ਨਾਲ ਨਹੀਂ ਨਹੀਂ ਸਰਕਾਰ ਵੱਲੋਂ ਨਹੀਂ ਹੁੰਦਾ ਇਹ ਜਿਹੜੇ ਥੱਲੇ ਦੇ ਬੰਦੇ ਨੇ ਨਾ ਇਹ ਗੜਬੜ ਜ਼ਰੂਰ ਕਰਦੇ ਨੇ ਪਰ ਫਿਰ ਇਹ ਫਿਰ ਉਹ ਸਵਾਲ ਫਿਰ ਵੀ ਸਵਾਲ ਖੜਾ ਹੈ ਮੈਂ ਕਹਿੰਦਾ ਸਵਾਲ ਖੜਾ ਹੈ ਮੈਂ ਜਿੱਤਿਆ ਹੋਇਆ ਮੈਨੂੰ ਹਰਾਇਆ ਹੋਇਆ ਤੁਸੀਂ ਫਿਰ ਕੋਣ ਨਹੀਂ ਕੋਈ ਕਰਨੀ ਉਹ ਦੇਖਾਂਗੇ ਅਜੇ ਫੈਸਲਾ ਕਰਾਂਗੇ ਕੀ ਕਰਨਾ ਕਈ ਹੈ ਅਜੇ ਕੱਲੇ ਤੁਹਾਡੇ ਨਾਲ ਨਹੀਂ ਕਿਵੇਂ ਕਈ ਹੁੰਦਾ ਜਿਵੇਂ ਗਿਆਸਪੁਰਾ ਸੀ ਉਹ ਉਥੋਂ ਉਹਦੀ ਪਿੱਛੇ ਜਿੱਤ ਕੇ ਨਿਕਲੇ ਉਹ ਇੱਥੇ ਜਦੋਂ ਸਰਟੀਫਿਕੇਟ ਲੈਣ ਆ ਰਹੇ ਤਰ ਨੂੰ ਕਹਿੰਦੇ ਨੇ ਕਿ ਤੁਸੀਂ ਬਈਆਂ ਤੇ ਹਾਰ ਗਿਆ ਅਜੇ ਕਪੂਰਨਾਲ ਹੋਇਆ ਤੁਹਾਡੇ ਹਲਕੇ ਦੇ ਵਿੱਚ ਉਹ ਵੀ ਕਹਿੰਦੇ ਵੀ ਜਿੱਤਿਆ ਹੋਇਆ ਸੀ ਪਹਿਲਾਂ ਅਨਾਉਂਸ ਉੱਥੇ ਉਹ ਕਿਦਾਂ ਆਉਸਮ ਦੀ ਕਿ ਜਿੱਤ ਗਿਆ ਪਰ ਬਾਅਦ ਚ ਕਦੇ ਨਹੀਂ ਪੈਂਦੀ 35 ਵੋਟਾਂ ਦੇ ਹੱਦ ਮੈਂ ਤੁਹਾਨੂੰ ਨਹੀਂ ਨਹੀਂ ਉੱਥੇ ਸਾਡੇ ਸਣੀ ਮਾਸਟਰ ਜੀ ਜਿੱਤੇ ਨੇ ਸਤਨਾਮ ਸਿੰਘ ਸਣੀ ਹਾਂ ਠੀਕ ਹੈ ਮਤਲਬ ਮੈਂ ਤਾਂ ਖੁਦ ਰੀਕਾਉਂਟਿੰਗ ਲਈ ਕਿਹਾ ਗਿਆ ਸੀ ਤੇ ਹੋਇਆ ਸਾਡੇ ਨਾਲ ਮਸ਼ੀਨਾਂ ਪਈਆਂ ਸੀ ਉੱਥੇ ਕੁਝ ਮਾਰਜਨ ਕੁਝ ਹੋਰ ਸੀਗਾ ਜਦੋਂ ਇੱਥੇ ਸਰਟੀਫਿਕੇਟ ਲੈਣਾ ਹੈ ਬਾਅਦ ਵਿੱਚ ਕੁਝ ਹੋਰ ਬਣ ਗਿਆ ਹਾਂ ਹੈ ਹੈ ਇਦਾਂ ਦੀ ਗੜਬੜ ਵੀ ਹੈ ਇਹ ਸਾਰੀ ਪ੍ਰਸ਼ਾਸਨ ਦੀ ਨੈਗਲੀਜੈਂਸੀ ਮੈਂ ਠੋਕ ਕੇ ਕਹਿੰਦਾ ਗੱਲ ਕਿਉਂਕਿ ਮੈਨਾਂ ਖੁਦ ਨਾ ਹੋਈ ਹੈ ਮੈਂ ਚੀਚੋ ਫੀਲਡ ਚੋਂ ਮੈਂ ਸਫਰ ਕੀਤਾ ਤੁਸੀਂ ਅੱਗੇ ਨਹੀਂ ਹੋਵਗੇ ਜਾਣ ਕਿਤਾ ਹੋਊਗੀ ਤੁਸੀਂ ਅੱਗੇ ਤੁਸੀਂ ਕਹਿੰਦੇ ਕਿ ਅਸੀਂ ਅਸੀਂ ਜੀ ਸਾਡੇ ਮਾਂ ਚੋ ਮੁਖਪੰਦੀ ਸਾਡ ਨੂੰ ਮੈਸੇਜ ਲਾਤਾ ਹੈਗਾ ਉਹਨਾਂ ਸੁਨੇਹਾ ਲਾਤਾ ਹੈਗਾ ਠੀਕ ਆ ਉਹ ਆਪਣਾ ਕਾਰਵਾਈ ਕਰਨਗੇ ਇਸ ਚੀਜ਼ ਤੇ ਕਿਉਂਕਿ ਸਾਡੇ ਗਾੜੀਆਂ ਰੋੜੇ ਰੀਕੋਰਡਿੰਗ ਲਈ ਮੰਗ ਕਰਦੇ ਸੀ ਕਿ ਦੁਆਰਾ ਹੁਣ ਨਹੀਂ ਹੁਣ ਕੀ ਹੋ ਸਕਦੀ ਹੁਣ ਤਾਂ ਹੋਣੀ ਨਹੀਂ ਨਾ ਜਦ ਸਰਟੀਫਿਕੇਟ ਇਸ਼ੂ ਹੋ ਜਾ ਫੇਟਿੰਦਾ ਦੇਖ ਇੱਕ ਸਵਾਲ ਹੈ ਕਿ ਇਹ ਵੀ ਹੈ ਜਿਵੇਂ ਕਿ ਚਲੋ ਪੰਚੇ ਨੂੰ ਜਾਣੇ ਗਾਲ ਸਟੇਟ 올ਓਵਰ ਦੇਖਿਆ ਜਾਵੇ ਤੇ ਕਿ ਆਪ ਦੀ ਸਾਖ ਦਿੱਖੀ ਹੈ ਕਿ ਇੰਨੇ ਘਟ ਹੋਈ ਹੈ ਕਿ ਟੱਕਰ ਦੀ ਕਿਆ ਸਾਕੋ ਡਿਗੀ ਹੈ ਲੋਕਾਂ ਵਿੱਚ ਤੁਹਾਡੀ ਜੇ ਸਾਕੋ ਡਿਗੀ ਹੈ ਸਾਕਤ ਇਹਨਾਂ ਅਧਿਕਾਰੀਆਂ ਨੇ ਕਰਾਈ ਹੈ ਜੋ ਵੋਟਾਂ ਦੀ ਸੜੀ ਗੜਬੜ ਕਰਤੀਆਂ ਆ ਬੋਲੋ ਬੁਲੇਖੇ ਪਟਿਆਲਾ ਛੱਡ ਕੇ ਫੂਨ ਮੁਹੰਮਦ ਆ ਬਾਕੀ ਜਗਾ ਦੇਖਿਆ ਉਹ ਯਾਰ ਅਸੀਂ ਵੀ ਜਿੱਤੇ ਤੇ ਸਾਨੂੰ ਵੋਟਾਂ ਦੀ ਸੜੀਆਂ ਸਹੀ ਭੁਗਤਾਨਦੇ ਨਾ ਲਿਸਟਾਂ ਸਾਨੂੰ ਸਹੀ ਦਿੰਦੇ ਨਾ ਜੇ ਲਿਸਟਾਂ ਹੀ ਨਹੀਂ ਸਹੀ ਆਈਆਂ ਤਾਂ ਵੋਟਾਂ ਕਿੱਥੋਂ ਨਿਕਲਣੀਆਂ ਸੀ